ਹਾਏ ਨੀ ਅੰਮੀਏ, ਤੇਰੇ ਬਿਨਾਂ ਤਾਂ ਸਾਰਾ ਟੱਬਰ ਹੀ ਰੁਲ ਗਿਆ। ਤੇਰੇ ਬਿਨਾਂ ਸਾਰਾ ਘਰ ਸੁੰਨਾ ਸੁੰਨਾ ਹੋ ਗਿਆ। ਤੇਰੇ ਬਿਨਾਂ ਨਹੀਂ ਜੀ ਲੱਗਦਾ ਮਾਂ, ਤੂੰ ਹੀ ਵਾਪਸ ਆ ਜਾ। ਦਰ ਦਰ ਦੀਆਂ ਠੋਕਰਾਂ ਖਾਣ ਲੱਗ ਗਈ ਤੇਰੇ ਤੇ।
ਉਹ ਨਿੱਕੇ ਹੁੰਦੇ ਨੂੰ ਮੈਂ ਆਪਦੇ ਹੱਥਾਂ 'ਚ ਖੜਾਇਆ ਸੀਗਾ, ਆਹ ਕੀ ਕਰਤਾ।
ਬਾਪੂ, ਇਹ ਸਾਰੀ ਗਲਤੀ ਮੇਰੀ ਆ, ਤੁਸੀਂ ਤਾਂ ਮੈਨੂੰ ਕਹਿੰਦੇ ਹੁੰਦੇ ਸੀ। ਚਾਚਾ, ਸਤਿ ਸ਼੍ਰੀ ਅਕਾਲ।
ਨੇਹਾ, ਤੂੰ ਅੱਜ ਤੈਨੂੰ ਘਰ ਦਿਸ ਗਿਆ?
ਕਿਉਂ ਚਾਚਾ, ਕੀ ਹੋ ਗਿਆ?
ਜੇ ਕੋਈ ਤੁਸੀਂ ਪਤਾ ਸਤਾ ਲਓ ਤਾਂ ਹੀ ਤੁਹਾਨੂੰ ਪਤਾ ਲੱਗੇ। ਤੁਸੀਂ ਤਾਂ ਮੁੜ ਕੇ ਕੋਈ ਪਤਾ ਹੀ ਨਹੀਂ ਲਿਆ ਕਿਸੇ ਗੱਲਬਾਤ ਦਾ ਵੀ ਕੀ ਹੋਈ ਜਾਂਦਾ ਹੈ।
ਕੀ ਹੋ ਗਿਆ ਬਾਪੂ?
ਦਮ ਦਮ ਲੈ ਲੈਣ ਦੇ। ਓਹੋ ਵਾਹਿਗੁਰੂ।
ਪ੍ਰੀਤ, ਬਾਪੂ ਨੂੰ ਲੈ ਕੇ ਚੱਲ, ਮੈਂ ਗੇਟ ਲਾ ਕੇ ਆਉਂਦੀ ਹਾਂ।
ਠੀਕ ਹੈ ਜੀ।
ਓਹੋ ਆਏ ਹਾਏ ਮੇਰੇ ਮਾਲਕ। ਆਏ ਹੌਲੀ ਹੌਲੀ ਪੁੱਤ ਓਏ। ਆਏ ਹਾਏ।
ਬਾਪੂ ਠੀਕ ਆ?
ਹਾਂ ਠੀਕ ਆ ਪੁੱਤ। ਮੈਂ ਪਾਣੀ ਪਿਆ ਦੇ ਇੱਕ ਗਲਾਸ,
ਪ੍ਰੀਤ, ਭੱਜ ਕੇ ਪਾਣੀ ਲੈ ਕੇ ਆ।
ਹਾਂਜੀ ਦੀ, ਮੈਂ ਲਿਆਉਂਦੀ ਹਾਂ ਪਾਣੀ।
ਤੇ ਲੱਗੀ ਜਾਂਦੀ ਆ। ਹਾਏ ਹਾਏ।
ਬਾਪੂ ਕੋਈ ਨਹੀਂ, ਹੋ ਜਾਏਗਾ ਠੀਕ ਤੂੰ।
ਹਾਏ ਹਾਏ, ਹੇ ਸੱਚੇ ਪਾਤਸ਼ਾਹ, ਅੱਜ ਤਾਂ ਤੂੰ ਹੱਥ ਦੇ ਕੇ ਰੱਖ ਲਿਆ ਮੈਨੂੰ। ਮਾਰਨ ਵਾਲੇ ਤਾਂ ਕੋਈ ਕਸਰ ਨਹੀਂ ਛੱਡੀ ਸੀ। ਜੇ ਮੈਨੂੰ ਕੁਛ ਹੋ ਜਾਂਦਾ, ਅੱਜ ਜਵਾਕੜੀਆਂ ਦਾ ਕੀ ਬਣਦਾ?
ਸਹੀ ਗੱਲ ਹੈ ਬਾਪੂ ਤੇਰੀ, ਇਹ ਤਾਂ ਕੋਈ ਆਪਣੇ ਤੇ ਨਾ ਸਾੜ ਸਤੀ ਆਈ ਸੀ। ਸ਼ੁਕਰ ਹੈ ਰੱਬ ਦਾ, ਆਪਣੀ ਬਚਤ ਰਹਿ ਗਈ।
ਹਾਂ ਪੁੱਤ, ਸਹੀ ਗੱਲ ਆ।
ਬਾਪੂ, ਸਿਆਣੇ ਕਹਿੰਦੇ ਆ, ਮਾਰਨ ਵਾਲੇ ਨਾਲੋਂ ਨਾ ਬਚਾਉਣ ਵਾਲਾ ਵੱਡਾ ਹੁੰਦਾ ਹੈ। ਤੇ ਆਪਣੇ ਤਾਂ ਕੋਈ ਚੰਗੇ ਕਰਮ ਹੀ ਕੀਤੇ ਹੋਣਗੇ ਜਿਹੜੇ ਆਪਣੇ ਮੂਹਰੇ ਆ ਗਏ ਤੇ ਆਪਣੀ ਬਚਤ ਰਹਿ ਗਈ।
ਨੇਹਾ ਪੁੱਤ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ।
ਕਿਹੜੀ ਗੱਲ ਬਾਪੂ?
ਵੀ ਆਪਾਂ ਕਿਸੇ ਦਾ ਕੋਈ ਵਿਗਾੜੇਗਾ, ਕਿਸੇ ਦਾ ਮਾੜਾ ਨਹੀਂ ਕੀਤਾ ਹੈਂ, ਪਿੰਡ ਵੀ ਛੱਡੇ ਆਪਾਂ, ਇਹ ਚੰਡਾਲ ਇੱਥੇ ਵੀ ਆ ਪਹੁੰਚਿਆ।
ਬਾਪੂ, ਤੈਨੂੰ ਹਲੇ ਵੀ ਸਮਝ ਨਹੀਂ ਆਈ ਵੀ ਇੰਨਾ ਸਭ ਕਿਹਨੇ ਕੀਤਾ ਹੈ?
ਕੀ? ਕਿਹਨੇ ਕੀਤਾ ਫਿਰ ਇਹ?
ਮੰਗੇ ਨੇ, ਹੋਰ ਕਿਹਨੇ ਕੀਤਾ ਹੈ?
ਮੰਗੇ ਨੇ? ਆਪਣੇ ਮੰਗੇ ਨੇ?
ਹਾਂ ਬਾਪੂ, ਆਪਣੇ ਮੰਗੇ ਨੇ।
ਮੇਰੇ ਭਤੀਜੇ ਨੇ?
ਹੂੰ, ਪਾਣੀ ਪੀ ਲੈ ਬਾਪੂ।
ਲੈ ਬਾਪੂ, ਪਾਣੀ ਪੀ ਲੈ। ਲਓ ਦੀ।
ਨਹੀਂ, ਇਹ ਉਹ ਕੰਮ ਨਹੀਂ ਕਰ ਸਕਦਾ।
ਬਾਪੂ, ਤੇਰੇ ਵਾਲੀ ਵੀ ਹੱਦ ਹੋ ਗਈ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਇਹ ਜੋ ਕੁਝ ਵੀ ਹੋ ਰਿਹਾ ਨਾ, ਇਹ ਸਾਰਾ ਕੁਝ ਮੰਗਾ ਹੀ ਕਰ ਰਿਹਾ। ਮੈਨੂੰ ਸਾਰਾ ਪਤਾ, ਇਹ ਕਰੀ ਧਰੀ ਨਾ ਉਹਦੀ ਹੋਈ ਆ।
ਨੇਹਾ ਪੁੱਤ, ਮੈਨੂੰ ਤਾਂ ਕੁਝ ਹੋਰ ਲੱਗਦਾ।
ਕੀ ਬਾਪੂ?
ਪੁੱਤ, ਮੈਨੂੰ ਤਾਂ ਐਂ ਲੱਗਦਾ ਗਾ ਵੀ ਆਇਆ ਤਾਂ ਹੋ ਸਕਦਾ ਹਰਮਿੰਦਰ ਨਾਲ ਕੋਈ ਪੁਰਾਣੀ ਦੁਸ਼ਮਣੀ ਹੋਵੇ, ਆਇਆ ਤਾਂ ਉਹਨੂੰ ਮਾਰਨ ਵਾਸਤੇ, ਪੈ ਗਏ ਆਪਣੇ ਤੇ ਇਹ ਬਿਪਤਾ।
ਓਹੋ ਬਾਪੂ, ਤੇਰੇ ਵਾਲੀ ਵੀ ਹੱਦ ਹੀ ਹੋਈ ਪਈ ਆ। ਬਾਈ ਨੂੰ ਬਾਹਰ ਗਏ ਨੂੰ ਤਾਂ ਕਿੰਨਾ ਟਾਈਮ ਹੋ ਗਿਆ, ਉਹ ਤਾਂ ਕੋਠੀ 'ਚ ਰਿਹਾ ਹੀ ਨਹੀਂਗਾ। ਬਾਪੂ, ਤੈਨੂੰ ਸਮਝ ਨਹੀਂ ਆਉਂਦੀ ਹੈ ਕਿ ਮੈਂ ਤੈਨੂੰ ਕੀ ਕਿਹਾ? ਇਹ ਕਰੀ ਧਰੀ ਮੰਗੇ ਦੀ ਆ, ਤੁਸੀਂ ਮੰਨ ਲਓ ਮੇਰੀ ਗੱਲ।
ਦੀਦੀ, ਜੇ ਤੁਹਾਨੂੰ ਬਾਈ ਤੇ ਸ਼ੱਕ ਲੱਗਦਾ, ਤੁਸੀਂ ਬਾਈ ਨੂੰ ਫੋਨ ਕਰਕੇ ਪੁੱਛ ਲਓ, ਸਾਰੀ ਗੱਲ ਹੀ ਕਲੀਅਰ ਹੋ ਜਾਊਗੀ।
ਹਾਂ ਪ੍ਰੀਤ, ਇਹ ਵੀ ਗੱਲ ਸਹੀ ਆ। ਚੱਲ ਕੋਈ ਨਹੀਂ ਬਾਪੂ, ਮੈਂ ਬਾਈ ਨਾਲ ਗੱਲ ਕਰੂੰਗੀ, ਮੈਂ ਪੁੱਛੂੰਗੀ, ਕਿਤੇ ਗਾਹਾਂ ਤੋਂ ਨਾ ਹੋਰ ਹੀ ਨਾ ਹਮਲਾ ਹੋ ਜੇ ਆਪਣੇ ਤੇ।
ਠੀਕ ਆ ਪੁੱਤ, ਫਿਰ ਚਲੋ ਐਂ ਕਰੋ, ਰੋਟੀ ਪਾਣੀ ਬਣਾ ਲਓ, ਤੁਸੀਂ ਵੀ ਥੱਕ ਗਈਆਂ ਹੋਣਗੀਆਂ, ਤੇ ਨਾਲੇ ਤੂੰ ਪ੍ਰੀਤ ਸੁਬਾਹ ਸਕੂਲ ਵੀ ਜਾਣਾ ਹੋਊਗਾ ਨਾ?
ਹਾਂਜੀ ਬਾਪੂ।
ਹਾਂ, ਜਾਓ ਆਰਾਮ ਕਰ ਲਓ।
ਹਾਂ ਪ੍ਰੀਤ, ਨਾਲੇ ਤੇਰਾ ਸਕੂਲ ਦਾ ਕੰਮ ਵੀ ਰਹਿੰਦਾ ਹੋਊਗਾ, ਤੂੰ ਐਂ ਕਰ, ਤੂੰ ਜਾ ਕੇ ਉਹ ਕੰਮ ਪੂਰਾ ਕਰ ਲਾ।
ਨਹੀਂ ਦੀ, ਕੰਮ ਤਾਂ ਮੈਂ ਕਰ ਲਿਆ।
ਚੱਲ ਠੀਕ ਆ, ਚਲੋ ਫਿਰ ਅੰਦਰ ਆ ਜਾ ਬਾਪੂ, ਤੂੰ ਵੀ ਅੰਦਰ ਹੀ ਪੈ ਜੀ।
ਆ ਗਿਆ।
ਹੌਲੀ ਹੌਲੀ ਪੁੱਤ। ਨੇਹਾ ਪੁੱਤ।
ਹਾਂ ਬਾਪੂ।
ਮੇਰਾ ਮੰਜਾ ਜੇ ਬਾਹਰ ਡਾ ਦੇਣਾ, ਅੰਦਰ ਸਾਹ ਜਿਹਾ ਘੁੱਟੀ ਜਾਂਦਾ।
ਮੰਜਾ ਤਾਂ ਬਾਪੂ ਮੈਂ ਤੇਰਾ ਬਾਹਰ ਡਾਹ ਕੇ ਆਈ ਆ। ਆ ਜਾ, ਮੈਂ ਤੈਨੂੰ ਬਾਹਰ ਲੈ ਚੱਲਦੀ ਆ।
ਆ ਚੱਲ ਵਧੀਆ ਕੀਤਾ।
ਚੱਲ ਆ ਜਾ ਬਾਪੂ।
ਬੜਾ ਵਾਹਿਗੁਰੂ।
ਬਹਿ ਜਾ ਬਾਪੂ, ਮੈਂ ਸਰਾਣਾ ਲਿਆ ਕੇ ਦਿੰਦੀ ਹਾਂ ਤੈਨੂੰ। ਪੈ ਜਾ ਬਾਪੂ ਤੂੰ ਇੱਥੇ।
ਹਾਏ ਹਾਏ।
ਪ੍ਰੀਤ, ਹੋ ਗਈ ਤਿਆਰ?
ਹਾਂਜੀ ਦੀ, ਤਿਆਰ ਤਾਂ ਮੈਂ ਹੋ ਗਈ, ਪਰ ਦੀ ਬਾਪੂ ਦਾ ਧਿਆਨ ਕੌਣ ਰੱਖੂਗਾ?
ਓਹੋ, ਬਾਪੂ ਦੀ ਫਿਕਰ ਨਾ ਕਰ, ਮੈਂ ਹੈਗੀ ਆ ਨਾ ਘਰੇ। ਬਾਪੂ ਦਾ ਮੈਂ ਆਪੇ ਧਿਆਨ ਰੱਖ ਲੂੰ।
ਨਹੀਂ ਦੀਦੀ, ਮੇਰਾ ਜੀ ਨਹੀਂ ਕਰਦਾ ਸਕੂਲ ਜਾਣ ਨੂੰ।
ਮੇਰੀ ਗੱਲ ਸੁਣ, ਉੱਥੇ ਟਿਫਨ ਪਿਆ ਸੀ, ਚੱਕ ਲਿਆ?
ਨਹੀਂ, ਚੱਕਿਆ ਨਹੀਂ।
ਚੱਲ ਸਕੂਲ ਜਾਣ ਵਾਲਾ ਟਿਫਨ ਚੱਕ ਕੇ ਲੈ ਜੀ ਜਾ।
ਧਿਆਨ ਰੱਖਿਓ ਤੁਸੀਂ ਬਾਪੂ ਦਾ ਵੀ, ਆਪਦਾ ਵੀ।
ਕੋਈ ਨਹੀਂ, ਜਾ ਤੂੰ ਧਿਆਨ ਨਾਲ ਪੜ੍ਹ ਕੇ ਆਈ, ਚੰਗਾ?
ਠੀਕ ਹੈ ਦੀ।
ਠੀਕ ਆ। ਬਾਪੂ।
ਹਾਂ ਪੁੱਤ।
ਕੀ ਹੋ ਗਿਆ, ਢਿੱਲਾ ਜਿਹਾ ਪਿਆ?
ਨਹੀਂ, ਠੀਕ ਆ, ਬਸ ਕੁਛ ਨਹੀਂ ਹੋਇਆ ਮੈਨੂੰ।
ਰੋਟੀ ਲਿਆਵਾਂ?
ਰੋਟੀ ਇੱਕ ਮਿੰਟ, ਆਏ ਹਾਏ। ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਬਸ ਭੁੱਖ ਵੀ ਨਹੀਂ, ਪਤਾ ਨਹੀਂ ਕੀ ਗੱਲ ਆ।
ਕਿਉਂ ਬਾਪੂ, ਰੋਟੀ ਖਾਣ ਨੂੰ ਜੀ ਕਿਉਂ ਨਹੀਂ ਕਰਦਾ? ਕੀ ਹੋ ਗਿਆ?
ਇੱਕ ਤਾਂ ਆਪਾਂ ਪਹਿਲਾਂ ਗਾਂ ਵੇਚ ਕੇ ਪਹਿਲਾਂ ਵਾਲਾ ਕਰਜ਼ਾ ਮਸਾਂ ਲਾਹਿਆ, ਇੱਕ ਆ ਬਿਪਤਾ ਹੋਰ ਨਵੀਂ ਆ ਗਈ, ਮੈਨੂੰ ਸਮਝ ਨਹੀਂ ਆਉਂਦੀ।
ਕੋਈ ਨਹੀਂ ਬਾਪੂ, ਇਹ ਜ਼ਿੰਦਗੀ ਆ, ਜ਼ਿੰਦਗੀ 'ਚ ਨਾ ਇਹ ਸਭ ਚੱਲਦਾ ਹੀ ਰਹਿੰਦਾ, ਤੂੰ ਐਵੇਂ ਫਿਕਰ ਨਾ ਕਰ।
ਹੁਣ ਵਾਲੇ ਕਿੰਨਾ ਖਰਚਾ ਆ ਗਿਆ ਮੇਰੇ ਤੇ?
ਬਾਪੂ, ਪੈਸੇ ਤਾਂ 20-25 ਹਜ਼ਾਰ ਦੇ ਕਰੀਬ ਲੱਗ ਗਏ।
20-25 ਹਜ਼ਾਰ ਪੁੱਤ, ਇੰਨੇ ਪੈਸਿਆਂ ਦਾ ਫਿਰ ਤੂੰ ਇੰਤਜ਼ਾਮ ਕਿੱਥੋਂ ਕੀਤਾ?
ਬਾਪੂ, ਜਦੋਂ ਤੂੰ ਹਸਪਤਾਲ ਦੇ ਵਿੱਚ ਸੀ ਨਾ, ਤਾਂ ਉੱਥੇ ਬਾਈ ਦੇ ਘਰਾਂ ਵਿੱਚੋਂ ਇੱਕ ਮੁੰਡਾ ਸੀ, ਚਮਕੌਰ ਨਾਮ ਸੀ ਉਹਦਾ, ਤੇ ਉਹਨੇ ਮੈਨੂੰ ਪੁੱਛਿਆ ਵੀ ਤੁਸੀਂ ਕਿੱਥੇ ਰਹਿੰਦੇ ਹੋ?
ਹੂੰ।
ਮੈਂ ਉਹਨੂੰ ਕਿਹਾ ਵੀ ਅਸੀਂ ਉਹ ਅਮਰੀਕਾ ਵਾਲੇ ਦੀ ਕੋਠੀ 'ਚ ਰਹਿੰਦੇ ਹਾਂ। ਤਾਂ ਉਹ ਕਹਿੰਦਾ ਵੀ ਪੈਸਿਆਂ ਦੀ ਤੁਸੀਂ ਫਿਕਰ ਨਾ ਕਰੋ, ਬੇਫਿਕਰ ਹੋ ਕੇ ਇਲਾਜ ਕਰਵਾਓ, ਪੈਸੇ ਤਾਂ ਫੇਰ ਆ ਜਾਣਗੇ।
ਹੂੰ।
ਤੇ ਬਾਪੂ, ਉਹਨਾਂ ਨੇ ਇਲਾਜ ਕਰਤਾ ਹੀ।
ਇਹ ਤਾਂ ਰੱਬ ਨੇ ਫਰਿਸ਼ਤਾ ਹੀ ਭੇਜਤਾ ਕੋਈ। ਜਿੱਥੇ ਮਾੜੇ ਬੰਦੇ ਆ ਨਾ ਪੁੱਤ, ਉੱਥੇ ਚੰਗੇ ਵੀ ਹੈਗੇ ਨੇ।
ਬਾਪੂ, ਮੈਂ ਉਹ ਮੁੰਡੇ ਨੂੰ ਕਿਹਾ ਵੀ ਸੀ, ਮੈਂ ਕਿਹਾ ਜੇ ਪਿੰਡ ਆਇਆ ਨਾ ਤਾਂ ਘਰੇ ਆ ਕੇ ਜਾਈਂ, ਤੇ ਉਹ ਕਹਿੰਦਾ ਜੇ ਮੇਰਾ ਟਾਈਮ ਲੱਗਿਆ ਤਾਂ ਮੈਂ ਜ਼ਰੂਰ ਆ ਕੇ ਜਾਊਂਗਾ।
ਘਰੇ ਆ ਜਾਂਦਾ ਵਧੀਆ ਸੀਗਾ, ਉਹਦਾ ਧੰਨਵਾਦ ਤਾਂ ਆਪਾਂ ਕਰ ਹੀ ਦਿੰਦੇ ਵਿਚਾਰੇ ਦਾ।
ਹਾਂ ਬਾਪੂ, ਇਹ ਤਾਂ ਹੈ। ਨਾਲੇ ਬਾਪੂ, ਮੇਰੀ ਸਵੇਰੇ ਬਾਈ ਨਾਲ ਗੱਲ ਹੋਈ ਸੀ।
ਅੱਛਾ।
ਮੈਂ ਬਾਈ ਨੂੰ ਪੁੱਛਿਆ ਵੀ ਬਾਈ, ਤੁਹਾਡੀ ਕੋਈ ਦੁਸ਼ਮਣੀ ਤਾਂ ਨਹੀਂ ਸੀ?
ਹੂੰ।
ਪਰ ਬਾਈ ਤਾਂ ਕਹਿੰਦਾ ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਵੈਰ ਹੀ ਨਹੀਂ ਸੀਗਾ।
ਅੱਛਾ।
ਫਿਰ ਬਾਪੂ, ਇਹ ਸਭ ਐ ਕਿਵੇਂ ਹੋ ਗਿਆ?
ਚਲ ਛੱਡ ਪੁੱਤ, ਹੁਣ ਕੀ ਜੋ ਹੋ ਗਿਆ ਸੋ ਹੋ ਗਿਆ, ਬਸ ਸੱਟਾਂ ਰਲੀਆਂ ਸੀਗੀਆਂ, ਚਲੋ ਪਰਮਾਤਮਾ ਨੇ ਫੇਰ ਵੀ ਰੱਖ ਲਿਆ, ਬਚਾ ਲਿਆ।
ਬਾਪੂ।
ਹਾਂ।
ਮੈਂ ਤੇਰੇ ਨਾਲ ਇੱਕ ਹੋਰ ਗੱਲ ਦੀ ਸਲਾਹ ਕਰਨੀ ਸੀ।
ਦੱਸ ਪੁੱਤ।
ਮੈਂ ਤੈਨੂੰ ਐਂ ਕਹਿੰਦੀ ਸੀ, ਜਿਹੜੀ ਆਪਣੀ ਜ਼ਮੀਨ ਪਈ ਹੈ ਪਿੰਡ, ਉਹਨੂੰ ਠੇਕੇ ਤੇ ਲਾਏ ਆਉਣੇ ਆ।
ਹੂੰ। ਅੱਛਾ।
ਨਾਲੇ ਥੋੜ੍ਹੇ ਬਹੁਤੇ ਪੈਸੇ ਆ ਜਾਣਗੇ, ਨਾਲੇ ਉਹ ਮੁੰਡੇ ਦੇ ਆਪਾਂ ਪੈਸੇ ਵੀ ਦੇਣੇ ਆ, ਨਾਲੇ ਉਹਦੇ ਪੈਸੇ ਦਿੱਤੇ ਜਾਣਗੇ।
ਆਹ ਤੂੰ ਵਧੀਆ ਕੀਤਾ, ਵਧੀਆ ਸੋਚ ਆ ਤੇਰੀ। ਹੋਰ ਨਾਲੇ ਪਿੰਡ ਜਾਈਂ, ਕਿੱਥੇ ਘਰ ਦਾ ਵੀ ਪਤਾ ਕਰੀਂ, ਮਾੜਾ ਮੋਟਾ ਦੇਖੀਂ, ਘਰ ਸੁੰਨਾ ਪਿਆ ਉਹ ਵੀ ਆਪਣਾ।
ਹਾਂ ਬਾਪੂ, ਨਾਲੇ ਬਹਾਨੇ ਨਾਲ ਘਰੇ ਗੇੜਾ ਵੱਜ ਜੂਗਾ।
ਠੀਕ ਆ।
ਬਾਪੂ, ਉਹ ਮੁੰਡਾ ਵੀ ਕਹਿੰਦਾ ਸੀਗਾ, ਕਹਿੰਦਾ ਵੀ ਮੈਂ ਤੁਹਾਡੇ ਪਿੰਡਾਂ ਵੱਲ ਹੀ ਜਾਣਾ ਗਾ, ਮੈਂ ਉਹਦੇ ਨਾਲ ਹੀ ਵਗ ਜੂੰਗੀ।
ਹਾਂ ਪੁੱਤ, ਆਹ ਵਧੀਆ ਕੀਤਾ ਤੂੰ। ਬੱਸਾਂ ਦੇ ਵਿੱਚ ਤੂੰ ਕਿੱਥੇ ਖੱਜਲ ਖਵਾਰੀ ਹੁੰਦੀ ਫਿਰੇਂਗੀ, ਤੇ ਜਾਂਦਾ ਫਿਰ ਉਹਦੇ ਨਾਲ ਹੀ ਵਗ ਜੀ। ਚੱਲ ਤੂੰ ਫਿਰ ਤਿਆਰ ਹੋ ਜਾ ਹੋਰ।
ਚੱਲ ਠੀਕ ਆ ਬਾਪੂ, ਮੈਂ ਤਿਆਰ ਹੋ ਜਾ ਫਿਰ। ਚੰਗਾ, ਪੈ ਜਾ ਤੂੰ।
ਹਾਂ ਠੀਕ।
ਹੋਰ ਅੰਕਲ ਜੀ, ਕਿਵੇਂ ਹੋ?
ਠੀਕ ਆ ਭਾਈ।
ਮੇਰਾ ਨਾਮ ਚਮਕੌਰ ਸਿੰਘ ਆ ਅੰਕਲ ਜੀ, ਮੈਂ ਹੀ ਕੱਲ੍ਹ ਨੇਹਾ ਨੂੰ ਹਸਪੀਟਲ ਮਿਲਿਆ ਸੀ। ਹੋਰ ਸੁਣਾਓ, ਤੁਹਾਡੀ ਸਿਹਤ ਕਿਵੇਂ ਆ?
ਵਧੀਆ ਭਾਈ, ਧੰਨ ਭਾਗ ਤੇਰੇ ਜਿਹੜਾ ਤੂੰ ਐ ਮੌਕੇ 'ਤੇ ਸਾਡੀ ਮਦਦ ਕੀਤੀ, ਤੇਰਾ ਦੇਣਾ ਦੇ ਨਹੀਂ ਸਕਦੇ ਸੀ।
ਕੋਈ ਗੱਲ ਨਹੀਂ ਅੰਕਲ, ਧੰਨਵਾਦ ਦੀ ਕੀ ਗੱਲ ਅੰਕਲ ਜੀ, ਬੰਦਾ ਹੀ ਬੰਦੇ ਦੇ ਕੰਮ ਆਉਂਦਾ।
ਹਾਂ ਭਾਈ, ਇਹ ਤਾਂ ਠੀਕ ਆ।
ਹਾਂਜੀ ਹਾਂਜੀ, ਹੋਰ ਦੱਸੋ?
ਵਧੀਆ। ਹਾਂ ਕਾਕਾ, ਨਾਲੇ ਨੇਹਾ ਦੱਸਦੀ ਸੀ ਭਾਈ ਤੁਸੀਂ ਇੱਧਰ ਪਿੰਡ ਵੱਲ ਜਾਣਾ।
ਹਾਂਜੀ ਅੰਕਲ ਜੀ, ਜਾਣਾ ਹੈ। ਨਾਲੇ ਨੇਹਾ ਕਹਿੰਦੀ ਸੀ ਵੀ ਮੈਨੂੰ ਵੀ ਨਾਲ ਹੀ ਲੈ ਜਿਓ ਸ਼ਹਿਰ ਵੱਲ, ਤਾਂ ਮੈਂ ਤਾਂ ਉਹਨਾਂ ਨੂੰ ਹੀ ਲੈਣ ਆਇਆ।
ਨੇਹਾ ਤਾਂ ਤਿਆਰ ਹੋ ਜਾਂਦੀ ਹੈ ਪੁੱਤ, ਤੇ ਚਾਹ ਪਾਣੀ ਪੀਣਾ ਤਾਂ ਤੂੰ ਦੱਸ ਮੈਨੂੰ ਪਹਿਲਾਂ, ਇੰਨੇ 'ਚ ਚਾਹ ਪਾਣੀ ਪੀ ਲੈਂਦੇ ਆ।
ਨਹੀਂ ਨਹੀਂ ਜੀ, ਨਹੀਂ ਨਹੀਂ ਅੰਕਲ ਜੀ, ਚਾਹ ਪਾਣੀ ਤਾਂ ਨਹੀਂ ਪੀਣਾ, ਅੱਗੇ ਹੀ ਬਹੁਤ ਲੇਟ ਹੋ ਰਿਹਾ।
ਠੀਕ ਆ।
ਹਾਂਜੀ, ਤਿਆਰ ਹੋ?
ਹਾਂਜੀ, ਚੱਲੀਏ।
ਠੀਕ ਆ ਅੰਕਲ ਜੀ, ਚੱਲਦੇ ਆ ਫਿਰ।
ਠੀਕ ਆ ਪੁੱਤ।
ਚੰਗਾ ਜੀ।
ਹਾਂ, ਜਿਉਂਦੇ ਰਹੋ ਪੁੱਤ, ਮਿਲਦੇ ਗਿਲਦੇ ਰਿਹਾ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਚਲੋ। ਬਾਪੂ, ਦਵਾਈ ਤਾਂ ਮੈਂ ਤੈਨੂੰ ਦੇਤੀ, ਜਦੋਂ ਨੂੰ ਤੂੰ ਰੋਟੀ ਖਾਣੀ ਹੋਊਗੀ ਨਾ, ਉਦੋਂ ਨੂੰ ਪ੍ਰੀਤ ਆ ਜਾਊਗੀ, ਰੋਟੀ ਖਾ ਲਈ ਚੰਗਾ, ਮੈਂ ਟਾਈਮ ਨਾਲ ਹੀ ਆ ਜਾਊਂਗੀ।
ਹੂੰ। ਠੀਕ, ਠੀਕ ਆ ਪੁੱਤ।
ਠੀਕ ਆ ਬਾਪੂ।
ਚੱਲੀਏ?
ਚਲੋ ਜੀ। ਬਸ ਇੱਥੇ ਰੋਕ ਦਿਓ।
ਇੱਥੇ? ਇੱਥੇ ਕਿਉਂ ਰੋਕਣਾ ਹੁਣ?
ਪ੍ਰੇਮ ਬਾਈ ਦੇ ਘਰੇ ਤਾਂ ਜਿੰਦਾ ਵੱਜਿਆ ਪਿਆ, ਹੁਣ ਤਾਂ ਇਹ ਵੀ ਨਹੀਂ ਪਤਾ ਬਾਈ ਗਿਆ ਕਿੱਥੇ ਹੋ। ਮੇਰੀ ਗੱਲ ਸੁਣੋ ਜੀ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ, ਮੈਂ ਅੱਗੇ ਆਪੇ ਚੱਲ ਜੂੰਗੀ।
ਠੀਕ ਹੈ, ਫਿਰ ਮੈਂ ਜਦੋਂ ਵਾਪਸੀ ਆਊਂਗਾ ਨਾ, ਮੈਂ ਫੋਨ ਕਰ ਲੂੰਗਾ।
ਹੂੰ।
ਠੀਕ ਹੈ।
ਹਾਂਜੀ।
ਹਾਏ ਨੀ ਅੰਮੀਏ, ਤੇਰੇ ਬਿਨਾਂ ਤਾਂ ਸਾਰਾ ਟੱਬਰ ਹੀ ਰੁਲ ਗਿਆ। ਤੇਰੇ ਬਿਨਾਂ ਸਾਰਾ ਘਰ ਸੁੰਨਾ ਸੁੰਨਾ ਹੋ ਗਿਆ। ਤੇਰੇ ਬਿਨਾਂ ਨਹੀਂ ਜੀ ਲੱਗਦਾ ਮਾਂ, ਤੂੰ ਹੀ ਵਾਪਸ ਆ ਜਾ। ਦਰ ਦਰ ਦੀਆਂ ਠੋਕਰਾਂ ਖਾਣ ਲੱਗ ਗਈ ਤੇਰੀ ਧੀ। ਕਿੱਥੇ ਜਾਵਾਂ, ਤੂੰ ਹੀ ਦੱਸ। ਜਦੋਂ ਸਾਡੇ ਨਾਲ ਹੁੰਦੀ ਨਾ ਤਾਂ ਜਾ ਦਿਨ ਨਾ ਆਉਂਦੇ ਸਾਡੇ ਤੇ ਮਾਂ।